ਕੀਤੀ ਹੋਈ ਹੈ। ਆਹ ਕੌਲੀਆਂ ਬਾਟੀਆਂ ਪੁਲਿਸ ਤੋਂ ਰਹਿ ਗਈਆਂ, ਸਰਪੰਚ ਦੇ ਕਹਿਣੇ ਤੋਂ ਬਾਅਦ ਰਹਿ ਗਈਆਂ, ਖਿੰਡੀਆਂ ਗਈਆਂ। ਇਹ ਕੱਲੀ ਕੱਲੀ ਚੀਜ਼ ਨੂੰ ਬੁਲਾ ਕੇ ਉੱਥੇ ਥਾਣੇ 'ਚ ਕਹਿੰਦਾ ਮੈਂ ਪਰਚਾ ਇਹ ਤੇ ਦਰਜ ਕਰਵਾਉਣਾ ਹੈ। ਪੁਲਿਸ ਤਾਂ ਲੈ ਗਈ ਇਹ ਸਾਰੇ ਕਾਸੇ ਨੂੰ ਛੁਪਾਉਣ ਵਾਸਤੇ, ਪੁਲਿਸ ਤਾਂ ਲੈ ਗਈ ਸਮਾਨ ਚੱਕ ਕੇ। ਆਹ ਚਮਚੇ, ਕੌਲੀਆਂ, ਬਾਟੀਆਂ ਮਤਲਬ ਰਹਿ ਗਈਆਂ, ਪਰ ਇਹ ਵਕਤਾਂ ਦੀ ਮਾਰੀ ਰੋ ਰਹੀ ਹੈ, ਤੜਫ ਰਹੀ ਹੈ। ਸਰਕਾਰ ਦਾ, ਭਗਵੰਤ ਮਾਨ ਦਾ ਤੇ ਭਗਵੰਤ ਮਾਨ ਦੀ ਉਸ ਸਰਕਾਰ ਦੇ ਕਰਿੰਦਿਆਂ ਦਾ ਅਜੇ ਤੱਕ ਕੋਈ ਖਿਆਲ ਨਹੀਂ। ਤੇ ਅਸੀਂ ਮੰਗ ਕਰਦੇ ਹਾਂ, ਅਸੀਂ ਭਾਰਤ ਦੇ ਮਨੁੱਖੀ ਅਧਿਕਾਰ ਕਮਿਸ਼ਨ ਤੋਂ ਕਿ ਇਹਨਾਂ ਲੋਕਾਂ ਨੂੰ ਉਜਾੜਨ ਵੇਲੇ ਦਾ ਜਿਹੜਾ ਸਾਰਾ ਪ੍ਰਬੰਧ ਹੈ ਤੇ ਘੱਟੋ ਘੱਟ ਮਹੀਨਾ ਪਹਿਲਾਂ ਦੀਆਂ ਤੇ ਇਹ ਘਟਨਾ ਦੇ ਸਮੇਂ ਦੀਆਂ ਸਾਰੀਆਂ ਪੁਲਿਸ ਦੀ ਰਿਕਾਰਡਿੰਗ ਕਾਲਾਂ ਥਾਣੇ ਦੀਆਂ।
ਵੇਖਦੇ ਨੇ ਕਿ ਸਾਰੇ ਖਤਮ।